ਸਮੇਂ ਖੇਤਾਂ ਦੇ ਵਿੱਚ ਪੀਲੀ ਕੁੰਗੀ ਦਾ ਕੋਈ ਜਗ੍ਹਾ ਤੇ ਹਮਲਾ ਹੈਗਾ, ਪਰੰਤੂ ਜਿਵੇਂ ਕਿ ਤੁਹਾਨੂੰ ਪਹਿਲਾਂ ਇਸ ਬਾਰੇ ਦੱਸਿਆ ਸੀਗਾ ਕਿ ਜਿਹੜੀ ਕਣਕ ਦੀ ਪੀਲੀ ਕੁੰਗੀ ਹੈ ਨਾ, ਇਹਦੇ ਲਈ ਜਿਹੜਾ ਬੈਸਟ ਤਾਪਮਾਨ ਹੈਗਾ, ਵਧੀਆ ਤਾਪਮਾਨ ਜਿਹੜਾ ਹੈਗਾ, ਉਹ ਹੈਗਾ ਆਪਣਾ ਬਾਰਾਂ ਤੋਂ ਲੈ ਕੇ ਵੀਹ ਡਿਗਰੀ ਤੱਕ। ਬਾਰਾਂ ਤੋਂ ਲੈ ਕੇ ਵੀਹ ਡਿਗਰੀ ਤੱਕ ਜਿਹੜਾ ਤਾਪਮਾਨ ਹੈਗਾ, ਉਹਦੇ 'ਚ ਬਹੁਤ ਵਧੀਆ ਤੇਜ਼ੀ ਨਾਲ ਵੱਧਦੀ ਹੈ। ਪਰੰਤੂ ਇੱਕ ਰਿਸਰਚ ਪੇਪਰ ਦੇ ਅਨੁਸਾਰ ਜਦੋਂ ਤਾਪਮਾਨ ਵੀਹ ਡਿਗਰੀ ਤੋਂ ਉੱਪਰ ਚਲਾ ਜਾਂਦਾ ਹੈ ਤਾਂ ਇਹ ਕਦੇ ਵੀ ਭਿਆਨਕ ਸਮੱਸਿਆ ਨਹੀਂ ਬਣਦੀ। ਜਦੋਂ ਤਾਪਮਾਨ ਬਾਈ ਡਿਗਰੀ ਤੋਂ ਉੱਪਰ ਜਾਣਾ ਸ਼ੁਰੂ ਹੁੰਦਾ ਹੈ ਤਾਂ ਉਸ ਤੋਂ ਬਾਅਦ ਦੇ ਵਿੱਚ ਇਹਦੀ ਜਿਹੜੀ ਇਨਫੈਕਸ਼ਨ ਹੈ, ਇਹਦਾ ਵਾਧਾ ਹੈ, ਕਾਫੀ ਸਲੋ ਹੋ ਜਾਂਦਾ ਹੈ। ਇੱਥੋਂ ਤੱਕ ਕਿ ਇਸ ਤੋਂ ਬਾਅਦ ਦੇ ਜਿਵੇਂ ਜਿਵੇਂ ਤਾਪਮਾਨ ਵਧੇਗਾ ਤਾਂ ਇਹਨੇ ਜਿਹੜਾ ਹੈਗਾ ਸੁਸਤ ਹੁੰਦੇ ਜਾਣਾ, ਇਹਨੇ ਸੌਂ ਜਾਣਾ। ਬੂਟੇ ਦੇ ਵਿੱਚ ਭਾਵੇਂ ਕਿ ਇਹ ਪੀਲੀ ਕੁੰਗੀ ਚਾਲੀ ਡਿਗਰੀ ਸੈਂਟੀਗ੍ਰੇਡ ਤਾਪਮਾਨ ਤੱਕ ਸਰਵਾਈਵ ਕਰ ਸਕਦੀ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ, ਪਰੰਤੂ ਜਿਹੜਾ ਇਹ ਨੁਕਸਾਨ ਜਿਹੜਾ ਹੈਗਾ ਬਾਈ ਡਿਗਰੀ ਤੋਂ ਬਾਅਦ ਜਿਹੜਾ ਘਟ ਜਾਂਦਾ, ਇਹ ਸੌਂ ਜਾਂਦੀ ਹੈ। ਇਸ ਕਰਕੇ ਜੇਕਰ ਪੀਲੀ ਕੁੰਗੀ ਖੇਤਾਂ ਦੇ ਵਿੱਚ ਹੈਗੀ ਹੈ ਤੇ ਤਾਪਮਾਨ ਜਿਹੜਾ ਹੈਗਾ ਆਪਣਾ ਇਸ ਸਮੇਂ ਦਾ ਬਹੁਤ ਚਲਾ ਗਿਆ। ਅੱਜ ਇਹ ਉੱਨੀ ਮਾਰਚ ਦੋ ਹਜ਼ਾਰ ਪੱਚੀ ਹੈ ਤੇ ਤਾਪਮਾਨ ਤਾਂ ਤੀਹ ਡਿਗਰੀ ਦੇ ਨੇੜੇ ਚਲਿਆ ਫਿਰਦਾ। ਇਸ ਕਰਕੇ ਹੁਣ ਸਾਡੇ ਲਈ ਪੀਲੀ ਕੁੰਗੀ ਕੋਈ ਬਹੁਤੀ ਸਮੱਸਿਆ ਖੜੀ ਨਹੀਂ, ਕਿਉਂਕਿ ਖੇਤ ਹੀ ਬੋਲਦੇ ਆ ਨਾ। ਤੁਸੀਂ ਹੁਣ ਖੇਤ ਦੇ ਵਿੱਚ ਦੇਖੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਜਿਹੜਾ ਹੈਗਾ ਯਾਰ ਜੇ ਦੋ ਬੂਟਿਆਂ ਨੂੰ ਸੀ, ਦੋ ਦੀ ਦੋ ਤੇ ਹੀ ਖੜੀ ਹੈ। ਜਦੋਂ ਖੇਤ ਖੇਤ ਆਪਣੇ ਆਪ ਦੱਸਦਾ ਹੈ, ਜੇ ਦੋ ਤੋਂ ਚਾਰ ਦੀ ਜਗ੍ਹਾ ਹੋ ਗਈ, ਆਪਾਂ ਕਹਿੰਦੇ ਹਾਂ ਯਾਰ ਬਿਮਾਰੀ ਤਾਂ ਵਧ ਗਈ, ਪਰੰਤੂ ਜਦੋਂ ਦੋ ਦੀ ਜਗ੍ਹਾ ਦੋ ਤੇ ਹੀ ਖੜੀ ਹੈ ਤਾਂ ਇਹਦਾ ਮਤਲਬ ਬਿਮਾਰੀ ਨਹੀਂ ਵਧੀ।